ਸ਼ਹੀਦ ਸ਼ੁੱਭਕਰਨ ਸਿੰਘ ਦੇ ਇਨਸਾਫ ਲਈ ਸੜਕਾਂ ਤੇ ਉਤਰੇ ਹੋਏ ਪੰਜਾਬ ਦੇ ਜੁਝਾਰੂ ਲੋਕੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਗੱਲਾਂ ਬਾਤਾਂ ਸਾਰੀਆਂ ਤੁਹਾਡੇ ਨਾਲ ਮੈਥੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਸਾਂਝੀਆਂ ਕੀਤੀਆਂ ਨੇ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ, ਗੱਲ ਬਿਲਕੁਲ ਸਪਸ਼ਟ ਹੈ ਕਿ ਜੋ ਸਟੇਟ ਦਾ ਜ਼ਬਰ ਹੈ, ਜੋ ਭਾਰਤੀ ਹਕੂਮਤ ਦਾ ਜ਼ਬਰ ਹੈ, ਤੇ ਉਹਦੇ ਨਾਲ ਜਿਹੜੀ ਪੰਜਾਬ ਦੀ ਹਕੂਮਤ ਆ, ਪੰਜਾਬ ਦੀ ਸਰਕਾਰ ਹੈ, ਇਹ ਵੀ ਨਾਲ ਰਲੀ ਹੋਈ ਹੈ। ਅੱਜ ਛੇਵਾਂ ਦਿਨ ਹੋ ਗਿਆ, ਉਸ ਨੌਜਵਾਨ ਦੀ ਲਾਸ਼ ਹੈ ਜਿਹੜੀ ਪੁਲਿਸ ਦੇ ਪਹਿਰੇ ਹੇਠ ਪਟਿਆਲੇ ਪਈ ਹੈ। 6 ਦਿਨ ਲੰਘ ਜਾਣ, ਗੋਲੀ ਨਾਲ ਮੌਤ ਹੋਈ ਹੈ, ਇਹ ਵੀ ਸਪਸ਼ਟ ਹੋ ਗਿਆ, ਪੰਜਾਬ ਦੀ ਹੱਦ 'ਚ ਹੋਈ ਹੈ, ਪਰ ਹਾਲੇ ਤੱਕ ਮੁਕੱਦਮਾ ਕੋਈ FIR ਦਰਜ ਨਹੀਂ ਹੋਈ। ਜਦੋਂ ਕਿ ਕਾਨੂੰਨ ਕਹਿੰਦਾ ਹੈ ਕਿ ਜਦੋਂ ਕੋਈ ਦਰਖਾਸਤ ਆਉਂਦੀ ਹੈ, ਸਭ ਤੋਂ ਪਹਿਲਾਂ ਮੁਕੱਦਮਾ ਦਰਜ ਕੀਤਾ ਜਾਂਦਾ, ਪੜਤਾਲ ਬਾਅਦ 'ਚ ਕੀਤੀ ਜਾਂਦੀ ਹੈ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਕਿਸਾਨਾਂ ਨਾਲ ਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ ਬਾਰਡਰਾਂ ਦੇ ਉੱਤੇ, ਅਸੀਂ ਹਸਪਤਾਲਾਂ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ 6 ਦਿਨ ਹੋ ਗਏ ਭਰਾਵੋ ਗੂੰਗਾ ਬਣਿਆ ਬੈਠਾ। ਉਲਟਾ ਪਰਿਵਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਲਗਾਤਾਰ। ਹੁਣੀ ਮੇਰੀ ਉਸ ਨੌਜਵਾਨ ਦੇ ਚਾਚੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਮੈਨੂੰ ਅੱਡ ਲਾਲਚ ਦੇ ਰਹੇ ਆ ਵੀ ਤੈਨੂੰ 10-20 ਲੱਖ ਰੁਪਇਆ ਅੱਡ ਦੇ ਦਿੰਦੇ ਆ, ਨਹੀਂ ਤੁਹਾਡੀ ਨੌਕਰੀ ਵੀ ਜਾਣੀ ਆ, ਤੁਹਾਡਾ ਕਰੋੜ ਰੁਪਇਆ ਵੀ ਜਾਣਾ ਹੈ। ਸੋ ਇਸ ਤਰ੍ਹਾਂ ਦੇ ਬੜੇ ਮਾਹੌਲ ਬਣਦੇ ਹੁੰਦੇ ਆ, ਆਪਾਂ ਦੇਖਦੇ ਰਹੇ ਆ ਪਹਿਲਾਂ ਵੀ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਬਹੁਤ ਤਰੀਕੇ ਨਾਲ ਵਰਗਲਾਇਆ ਜਾਂਦਾ ਹੈ, ਧਮਕਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ। ਸੋ ਪਰ ਧੰਨਵਾਦ ਉਸ ਪਰਿਵਾਰ ਦਾ ਕਿ ਜਿਹਦਾ ਗੱਭਰੂ ਨੌਜਵਾਨ ਪੁੱਤ ਸ਼ਹੀਦ ਹੋਇਆ ਹੈ, ਉਹ ਚਟਾਨ ਵਾਂਗ ਅੱਜ ਲੋਕਾਂ ਦੇ ਨਾਲ ਖੜਾ ਹੈ। ਇਹ ਗੱਲ ਸਹੇ ਦੀ ਨਹੀਂ ਹੈ, ਗੱਲ ਪੈਸੇ ਦੀ ਹੈ। ਜੇ ਅੱਜ ਨੌਕਰੀ ਲੈ ਕੇ ਜਾਂ ਕਰੋੜ ਰੁਪਇਆ ਲੈ ਕੇ ਆਪਾਂ ਸੰਸਕਾਰ ਕਰ ਦਿੰਦੇ ਆ ਜਾਂ ਉੱਠ ਖੜਦੇ ਆ, ਤਾਂ ਇਹ ਅੱਗੇ ਮੂੰਹ ਪੈਣਾ, ਉਹ ਫਿਰ ਪੰਜਾਬ ਚ ਆਉਣਗੇ, ਆਪਣੇ ਗੋਲੀਆਂ ਵੀ ਮਾਰਨਗੇ, ਆਪਣੀਆਂ ਅੱਖਾਂ ਵੀ ਕੱਢਣਗੇ, ਆਪਣੇ ਸਿਰ ਵੀ ਪਾੜਨਗੇ, ਆਪਣੀਆਂ ਲੱਤਾਂ ਵੀ ਤੋੜਨਗੇ। ਫਿਰ ਕਹਿ ਦਿਆ ਕਰਨਗੇ, ਲਓ ਜੀ 50 ਲੱਖ ਲੈ ਲਓ, ਕਰੋੜ ਰੁਪਇਆ ਲੈ ਲਓ, ਚੁੱਪ ਕਰ ਜਾਓ। ਸੋ ਜੇ ਜ਼ਬਰ ਨੂੰ ਰੋਕਣਾ ਤਾਂ ਭਰਾਵੋ ਹੁਣ ਇਕੱਠੇ ਹੋਣਾ ਪੈਣਾ, ਉੱਠਣਾ ਪੈਣਾ ਤੇ ਲੜਨਾ ਪੈਣਾ।
ਕਿੰਨੀ ਦਰਿੰਦਗੀ ਦੇ ਨਾਲ ਆਪਾਂ ਦੇਖ ਰਹੇ ਹਾਂ, ਉਹ ਮੁੰਡਾ ਪ੍ਰਿਤਪਾਲ ਨਵੇਂ ਗਾਉਂ ਵਾਲਾ, ਉਹਨੂੰ ਪੰਜਾਬ ਦੀ ਹੱਦ ਦੇ ਵਿੱਚੋਂ ਆ ਕੇ ਚੱਕ ਕੇ ਲਗਾਏ ਆ। ਆਹ ਜਿਹੜੀ ਆ ਵੀ ਸਾਰੀਆਂ ਹੱਡੀਆਂ ਮੂੰਹ ਦੀਆਂ ਤੋੜ ਦਿੱਤੀਆਂ ਗਈਆਂ, ਜਬਾੜਾ ਤੋੜ ਦਿੱਤਾ ਗਿਆ, ਦੰਦ ਕੱਢ ਦਿੱਤੇ ਗਏ ਆ, ਜੀਭ ਉਹਦੀ ਅੰਦਰੋਂ ਕੱਟੀ ਗਈ ਹੈ, ਬਾਂਹ ਤੋੜਤੀ, ਲੱਤ ਤੋੜਤੀ, ਇੱਕ ਚੱਕ ਕੇ ਲਿਜਾ ਕੇ ਬੋਰੀ 'ਚ ਪਾ ਕੇ ਕੁੱਟਿਆ ਜਾਂਦਾ ਹੈ। 307 ਦਾ ਮੁਕੱਦਮਾ ਉਹ ਵੀ ਬਣਦਾ ਹੈ, ਹਰਿਆਣਾ ਸਰਕਾਰ ਤੇ ਬਣਦਾ, ਗ੍ਰਹਿ ਮੰਤਰੀ ਤੇ ਬਣਦਾ, ਹਰਿਆਣੇ ਤੇ, ਹਰਿਆਣਾ ਡੀਜੀਪੀ ਤੇ ਬਣਦਾ ਜਿਹਨੇ ਹੁਕਮ ਦਿੱਤੇ ਹੈ, ਉੱਥੋਂ ਦੇ ਡੀਸੀ ਤੇ ਬਣਦਾ, ਐਸਐਸਪੀ ਤੇ ਬਣਦਾ, ਜਿਨ੍ਹਾਂ ਨੇ ਹੁਕਮ ਦਿੱਤਾ, ਜਿਹਨੇ ਗੋਲੀ ਚਲਾਈ ਉਹਦੇ ਬਣਦਾ, ਜਿਨ੍ਹਾਂ ਨੇ ਕੁੱਟਿਆ ਚੱਕ ਕੇ ਲਗਾਏ ਆ ਪੰਜਾਬ ਦੀ ਹੱਦ ਚੋਂ, ਉਹਨਾਂ ਦੇ ਪਰਚਾ ਬਣਦਾ। ਉਲਟਾ ਪਰਚਾ ਉਸੇ ਨੌਜਵਾਨ ਦੇ 307 ਦਿੱਤਾ। ਕਿਸਾਨ ਆਗੂਆਂ ਦੇ ਪਰਚੇ ਇੱਕ ਨਹੀਂ 10-10 ਪਰਚੇ 307 ਦੇ ਗੜੀ ਥਾਣਾ ਪੈਂਦਾ ਨਾਲ ਖਨੌਰੀ ਹੱਦ ਦੇ ਉੱਤੇ 307 ਦੇ ਪਰਚੇ ਉਸੇ ਦਿਨ 14 ਦੇ 15 ਨੂੰ ਹੋ ਗਏ ਸੀ। ਮੇਰੇ ਦੇ ਵੀ ਦੋ ਪਰਚੇ ਉਹਦੀ ਦਰਜ ਹੋਏ ਵੇ ਉੱਥੇ। ਆ ਕਾਕਾ ਕੋਰਟ ਦੇ ਪਰਚਾ ਦਰਜ ਹੈ, ਮੈਨੂੰ ਕਹਾੜ ਤੇ ਦਰਜ ਹੈ, ਡੱਲੇਵਾਲ ਸਾਹਿਬ ਦੇ ਦਰਜ ਹੈ। ਜਿੰਨੇ ਆਗੂ ਨੇ ਸਭ ਤੇ ਸੈਂਕੜੇ ਬੰਦਿਆਂ ਤੇ ਹਰਿਆਣਾ ਸਰਕਾਰ ਨੇ 307 ਲਾ ਕੇ ਹੋਰ ਕਈ ਧਾਰਾਵਾਂ ਲਾ ਕੇ ਪਰਚੇ ਦਰਜ ਕਰਤੇ। ਜਦੋਂ ਕਿ ਸਾਡੇ ਬੰਦਿਆਂ ਕੋਲ ਕੀ ਸੀ ਬਈ? ਸੋਟੀਆਂ। ਉਹਨਾਂ ਕੋਲ ਕੀ ਸੀ? ਸਾਲਟਾਂ, AK-47, SLR, 12 bore ਦੇ ਫਾਇਰ ਮਾਰੇ ਐ, 32 ਬੋਰ ਦੀਆਂ ਗੋਲੀਆਂ ਮਾਰ ਕੇ ਬੰਦੇ ਮਾਰੇ ਐ। ਦੋ ਮੁੰਡਿਆਂ ਦੀਆਂ ਅੱਖਾਂ ਗਈਆਂ, ਡੇਲੇ ਚਲੇ ਗਏ, ਇੱਕ ਅੱਖ ਚਲੀ ਗਈ ਐ, ਲੱਤ ਤੋੜੀ ਇੱਕ ਦੀ, ਸਿਰ ਪਾੜੇ ਐ। ਤੇ ਪੰਜਾਬ ਸਰਕਾਰ ਨੇ ਇੱਕ MLR ਤੱਕ ਨਹੀਂ ਕੱਟੀ, ਜਿਹੜੀ ਮੈਡੀਕਲ ਲੀਗਲ ਰਿਪੋਰਟ ਹੁੰਦੀ ਆ ਉਹ ਵੀ ਨਹੀਂ ਕੱਟੀ ਗਈ ਕਿਸੇ ਹਸਪਤਾਲ ਦੇ ਵਿੱਚ। ਤੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਨਾਲ ਆ। ਇਹ ਪੰਜਾਬ ਦੇ ਨਾਲ ਆ। ਹੁਣ ਸੋਚਣਾ ਬਣਦਾ, ਪਰ ਕਸੂਰ ਮੈਂ ਕਹੂੰਗਾ ਸਾਡਾ ਹੀ ਹੈ। ਆਪਾਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ, 700 ਬੰਦੇ ਨੇ ਜਾਨ ਗਵਾਈ ਹੈ। ਕਿਸਾਨੀ ਮੋਰਚੇ ਤੋਂ ਆਉਣ ਤੋਂ ਬਾਅਦ, ਫਤਿਹ ਕਰਨ ਤੋਂ ਬਾਅਦ ਅਸੀਂ ਭਰੀਆਂ ਟਰਾਲੀਆਂ ਤੇ ਚੱਲ ਪਏ ਗੋਦਾਮਾਂ 'ਚ ਅੰਬਾਨੀਆਂ ਅਡਾਨੀਆਂ ਦੇ ਕਣਕ ਵੇਚਣ। ਆ ਹੁਣ ਦੇਖ ਲਿਓ ਵੋਟਾਂ ਆਉਣੀਆਂ ਆ, ਕੋਲ ਲੱਗ ਜਾਣਾ ਜਾਬਤਾ ਹੁਣ ਵੀਹਾਂ 25 ਦਿਨਾਂ ਨੂੰ, ਮਹੀਨੇ ਨੂੰ। ਆਹੀ ਸਾਡੇ ਲੋਕ ਭੁੱਲ ਭੁਲਾ ਕੇ ਵੀ ਕਿਹਨੇ ਮਾਰਿਆ, ਕਿਹੜੇ ਬੀਜੇਪੀ ਨੇ ਮਾਰਿਆ, ਸੈਂਟਰ ਨੇ ਮਾਰਿਆ, ਹਰਿਆਣੇ ਨੇ ਮਾਰਿਆ, ਕਿਹੜੀਆਂ ਧਿਰਾਂ ਜ਼ਿੰਮੇਵਾਰ ਹੈ, ਸਾਰੇ ਆਪਾਂ ਚੱਕ ਕੇ ਪੂਛ ਫੇਰਨ ਨਾਲ ਖੜੇ ਹੋਵਾਂਗੇ, ਨਹੀਂ ਹੋਵਾਂਗੇ। ਫਿਰ ਉਹੀ ਗੱਲ ਅਸੀਂ ਫਿਰ ਕਰਨੀ ਸ਼ੁਰੂ ਕਰ ਦੇਣੀ ਹੈ, ਜਿੰਦਾਬਾਦ ਮੁਰਦਾਬਾਦ।
ਅਸੀਂ ਬਹੁਤ ਛੇਤੀ ਭੁੱਲਦੇ ਹਾਂ, ਬਹੁਤ ਯਾਦ ਸ਼ਕਤੀ ਕਮਜ਼ੋਰ ਆ ਸਾਡੀ। ਕਿੰਨਾ ਘਾਣ ਹੋਇਆ 80-90 ਦੇ ਦੌਰ 'ਚ ਅਸੀਂ ਉਹ ਵੀ ਭੁੱਲ ਭੁਲਾ ਗਏ, ਹੁਣ ਕਿੰਨਾ ਘਾਣ ਹੋ ਰਿਹਾ ਉਹ ਵੀ ਭੁੱਲ ਭੁਲਾ ਰਹੇ ਆ। ਸੋ ਭਰਾਵੋ, ਜਿੱਥੇ ਆਪਾਂ ਜ਼ਿੰਮੇਵਾਰ ਕਸੂਰਵਾਰ ਨਾਲ ਸਰਕਾਰਾਂ ਨੂੰ ਮੰਨਦੇ ਆ, ਉੱਥੇ ਮੈਂ ਸਮਝਦਾ ਸਾਡੇ ਲੋਕ ਵੀ ਬਰਾਬਰ ਦੇ ਜ਼ਿੰਮੇਵਾਰ ਆ। ਆਹ ਤੁਸੀਂ ਦੇਖ ਲਿਓ, ਇਹ ਤੁਹਾਡੇ ਸਾਹਮਣੇ ਆਉਣੀਆਂ ਨੇ ਗੱਲਾਂ। ਫੇਰ ਉਹੀ ਧੜੇਬਾਜ਼ੀਆਂ ਪਿੰਡਾਂ 'ਚ, ਉਹੀ ਪਾਰਟੀਆਂ ਬਾਜ਼ੀਆਂ, ਉਹੀ ਝੰਡੇ, ਉਹੀ ਡੰਡੇ ਫਿਰ ਚੱਕਣੇ ਆ। ਠੀਕ ਆ, ਫਿਰ ਮਰਵਾਈ ਜਾਓ ਪੁੱਤ, ਬੈਠੇ ਰਹੋ ਸੜਕਾਂ ਤੇ, ਖਾਈ ਜਾਓ ਡਾਂਗਾ, ਪਰਵਾਈ ਜਾਓ ਸਿਰ, ਹਾਲ ਇਹੀ ਰਹਿਣਾ। ਲੜਾਈ ਬਹੁਤ ਵੱਡੀ ਹੈ, ਛੋਟੀ ਲੜਾਈ ਨਹੀਂ ਆ। ਇਹ ਜੇ ਸਾਡੇ ਲੋਕਾਂ ਨੂੰ ਲੱਗਦਾ ਵੀ ਛੋਟੀ ਮੋਟੀ ਲੜਾਈ ਆ, ਕੋਈ ਰੋਟੀ ਦੀ ਬੁਰਕੀ ਆ ਚੱਕ ਕੇ ਥਾਲ ਚੋਂ ਤੋੜ ਕੇ ਮੂੰਹ 'ਚ ਪਾ ਲੈਣੀ ਆ, ਐਡੀ ਸੌਖੀ ਗੱਲ ਨਹੀਂ ਹੈਗੀ। ਪੂਰੀ ਦੁਨੀਆ ਸੜਕਾਂ ਤੇ ਹੈ, WTO ਦੇ ਖਿਲਾਫ, ਨਿਊ ਵਰਲਡ ਆਰਡਰ ਦੇ ਖਿਲਾਫ ਯੂਰਪੀ ਮੁਲਕ ਸੜਕਾਂ ਤੇ ਹੈ, ਕਈ ਉੱਤਰੀ ਅਮਰੀਕਾ ਦੇ ਲੋਕ ਸੜਕਾਂ ਤੇ ਹੈ। ਸੋ ਸਾਨੂੰ ਸਮਝਣਾ ਪੈਣਾ ਵੀ ਜਿੱਡਾ ਸੌਖਾ ਲੱਗਦਾ ਹੈ ਜਾਂ ਸਾਡੀ ਜਵਾਨੀ ਨੂੰ ਇਹ ਲੱਗਦਾ ਹੈ ਵੀ ਗਏ ਭੱਜ ਕੇ ਤੇ ਜਾ ਕੇ ਬਸ ਹਾਸਲ ਕਰ ਲਿਆ, ਇੰਨਾ ਸੌਖਾ ਨਹੀਂ ਭਰਾਵੋ। ਬਹੁਤ ਤਕੜੀਆਂ ਤਾਕਤਵਰ ਧਿਰਾਂ ਦੇ ਨਾਲ ਆਪਣਾ ਮੁਕਾਬਲਾ ਹੈ। ਇਹ ਇਕੱਲਾ ਭਾਰਤ ਨਹੀਂ, ਪੂਰੀ ਦੁਨੀਆ ਦੇ ਜਿਹੜੇ ਪੂੰਜੀਪਤੀ ਲੋਕ ਨੇ, ਵੱਡੇ ਘਰਾਣੇ ਲੋਕ ਨੇ, ਉਹਨਾਂ ਨਾਲ ਆਪਣੀ ਲੜਾਈ ਹੈ। ਸਮਝਣ ਦੀ ਕੋਸ਼ਿਸ਼ ਕਰੋ ਜਿਹੜੇ ਅੱਜ ਵੀ ਘਰਾਂ 'ਚ ਬੈਠੇ ਆ। ਜੇ ਸਾਨੂੰ ਇਹ ਲੱਗਦਾ ਵੀ ਸਾਡੇ ਤਾਂ ਇਕੱਲੇ ਕਿਸਾਨਾਂ ਦਾ ਮਸਲਾ ਜੀ, ਇਕੱਲੀ MSP ਦਾ ਮਸਲਾ ਜੀ, ਇਕੱਲੇ ਫਸਲਾਂ ਦੇ ਭਾਅ ਦਾ ਮਸਲਾ ਜੀ, ਇਹ ਇਕੱਲੀਆਂ MSP ਦੇ ਮਸਲੇ ਨਹੀਂ ਆ। ਇਹ ਜਿਹੜੇ ਨਵੇਂ ਹੁਕਮ ਆ ਰਹੇ ਨੇ ਸੰਸਾਰ ਦੇ ਵਿੱਚ, ਨਵੀਆਂ ਨੀਤੀਆਂ, ਨਵੇਂ ਕਾਨੂੰਨ ਆ ਰਹੇ ਨੇ, ਇਹ ਤੁਹਾਡਾ ਸਾਹ ਵੀ ਲੈਣਾ ਦੁੱਭਰ ਕਰ ਦੇਣਗੇ। ਤੁਹਾਡੇ ਪਾਣੀਆਂ ਤੇ, ਤੁਹਾਡੇ ਭੋਜਨਾਂ ਤੇ, ਤੁਹਾਡੇ ਕੁਦਰਤੀ ਸਾਧਨਾਂ ਦੇ ਕਬਜ਼ੇ ਕਿਵੇਂ ਕਰਨੇ ਆ, ਇਹ ਨੀਤੀਆਂ ਉਹ ਨੇ। ਇਸ ਕਰਕੇ ਇਹ ਲੜਾਈ ਜਿਹੜਾ ਧਰਤੀ ਤੇ ਪੈਦਾ ਹੋਇਆ ਇਨਸਾਨ ਹੈ, ਜਿਹੜਾ ਸਾਹ ਲੈ ਰਿਹਾ ਹੈ, ਇਹ ਹਰ ਉਸ ਇਨਸਾਨ ਦੀ ਲੜਾਈ ਹੈ। ਜਿਹੜਾ ਦੁਕਾਨਦਾਰ ਹੈ ਆਪਣੇ ਆਲੇ ਦੁਆਲੇ, ਇਹਨਾਂ ਨੂੰ ਲੱਗਦਾ ਵੀ ਸਾਡੀ ਤਾਂ ਲੜਾਈ ਨਹੀਂ ਹੈਗੀ। ਇਹ ਵੱਡੇ ਵੱਡੇ ਮਾਲ ਖੁੱਲ ਗਏ, ਵੱਡੇ ਵੱਡੇ ਘਰਾਣਿਆਂ ਦੀਆਂ ਵੱਡੀਆਂ ਵੱਡੀਆਂ ਮਾਰਕੀਟਾਂ ਖੁੱਲ ਗਈਆਂ, ਘਰਾਂ ਦੇ ਵਿੱਚ ਸਮਾਨ ਬਾਜ਼ਾਰ 'ਚ ਵੀ ਨਹੀਂ ਜਾਣਾ ਪੈਂਦਾ, ਖਰੀਦਣ ਵੀ ਨਹੀਂ ਜਾਣਾ ਪੈਂਦਾ, ਘਰਾਂ ਸਮਾਨ ਆਉਣ ਲੱਗ ਗਿਆ, ਆਨਲਾਈਨ ਡਿਲੀਵਰੀਆਂ ਹੋ ਗਈਆਂ, ਆ ਸਾਰੇ ਬਾਜ਼ਾਰ ਖਾਲੀ ਹੋ ਗਏ, ਛੋਟੇ ਦੁਕਾਨਦਾਰ ਖਤਮ ਹੋ ਗਏ। ਇਹ ਸਾਰੀਆਂ ਉਹ ਨੀਤੀਆਂ ਨੇ, ਸਮਝਣ ਦੀ ਲੋੜ ਆ ਵੀ ਇੱਥੇ ਇਕੱਲੇ ਨਾ ਹੋਵੋ ਵੀ ਇਕੱਲੇ ਕਿਸਾਨ ਲੜ ਰਹੇ ਨੇ ਜਾਂ ਇਕੱਲੇ ਮਜ਼ਦੂਰ ਲੜ ਰਹੇ ਨੇ। ਸੋ ਭਰਾਵੋ, ਸਮਝਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਅਪੀਲ ਕਰੋ ਪਿੰਡਾਂ ਦੇ ਵਿੱਚੋਂ, ਭਰੋਸਾ ਰੱਖੋ ਆਗੂਆਂ ਤੇ। ਵੱਡੀ ਗੱਲ ਹੈ, ਜਾਬਤਾ ਤੇ ਭਰੋਸਾ ਦੋ ਗੱਲਾਂ ਜਤਾਉਂਦੀਆਂ ਨੇ।
ਲੜਨ ਵਾਲੀਆਂ ਕੌਮਾਂ ਨੂੰ, ਲੜਨ ਵਾਲੀਆਂ ਧਿਰਾਂ ਨੂੰ, ਲੜਨ ਵਾਲੀਆਂ ਫੌਜਾਂ ਨੂੰ ਜੇ ਆਪਣੇ ਆਗੂਆਂ ਤੇ ਭਰੋਸਾ ਹੈ, ਜੇ ਜਾਬਤੇ 'ਚ ਹੈ, ਤਾਂ ਸੰਘਰਸ਼ ਜਿੱਤੇ ਜਾਂਦੇ ਆ। ਜੇ ਭਰੋਸਾ ਹੀ ਗਮਾਤਾ ਤਾਂ ਫਿਰ ਆਪਾਂ ਜਿੱਤ ਨਹੀਂ ਸਕਦੇ। ਬਹੁਤ ਤਰ੍ਹਾਂ ਦੀਆਂ ਖਬਰਾਂ ਚੱਲਣਗੀਆਂ, ਬੜੇ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਊਗਾ। ਉੱਥੇ ਤਾਂ ਜੀ ਐਂ ਹੋ ਗਿਆ, ਉੱਥੇ ਤਾਂ ਕੋਈ ਹੈ ਹੀ ਨਹੀਂ ਜੀ। ਮੈਂ ਰਾਤ ਹੀ ਉੱਥੋਂ ਸੰਭੂ ਤੋਂ ਆਇਆ, ਸਾਰੇ ਲੋਕ ਉਵੇਂ ਡਟੇ ਬੈਠੇ ਆ, ਕੋਈ ਇਕੱਠ ਨਹੀਂ ਘਟਿਆ, ਵੱਧ ਰਿਹਾ ਇਕੱਠ ਸਗਾਂ ਦੀ। ਲੋਕਾਂ ਦਾ ਰੋਹ, ਲੋਕਾਂ ਦਾ ਗੁੱਸਾ ਵੱਧ ਰਿਹਾ ਆਹ ਘਟਨਾਵਾਂ ਨੂੰ ਦੇਖ ਕੇ। ਪਰ ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਇਹ ਬਣਦਾ, ਜਦੋਂ ਹੁਣ ਇਹ ਆਉਣਗੇ, ਇਹ ਮਾਸਕਾਂ ਵਾਲੀਆਂ ਗਿਰਝਾਂ ਨੇ ਬਾਈ, ਇਹ ਸਾਰੇ ਹੁਣ ਡਰਾਮੇ ਕਰਦੇ ਫਿਰਦੇ ਆ, ਅਸੀਂ ਕਿਸਾਨਾਂ ਨਾਲ ਆ, ਅਸੀਂ ਕਿਸਾਨਾਂ ਨਾਲ ਆ। ਆਪਾਂ ਸਾਰਿਆਂ ਨੇ ਦੇਖਿਆ ਕਿਸਾਨਾਂ ਨਾਲ ਹੈ ਕਿਹੜਾ। ਇਹ ਤੁਹਾਡੀ ਆਪਣੀ ਲੜਾਈ ਹੈ, ਇਹ ਤੁਹਾਨੂੰ ਆਪ ਹੀ ਲੜਨੀ ਪੈਣੀ ਆ। ਗਲ ਪਿਆ ਢੋਲ ਕਹਿੰਦੇ ਵਜਾਉਣਾ ਪੈਂਦਾ ਹੁੰਦਾ। ਜਦੋਂ ਲੜਾਈ ਗਲ ਪੈਂਦੀ ਹੈ ਫਿਰ ਲੜਨੀ ਪੈਂਦੀ ਹੈ। ਲੜਨਾ ਸਮੇਂ ਦੀ ਲੋੜ ਹੁੰਦਾ ਹੈ, ਲੜਨ ਤੋਂ ਖਿਸਕਣਾ ਸਮਝ ਦੀ ਥੋੜ ਹੁੰਦਾ ਹੈ। ਜਦੋਂ ਫਿਰ ਲੜਾਈ ਗਲ ਪੈਂਦੀ ਹੈ ਫਿਰ ਲੜਨਾ ਪੈਂਦਾ, ਫਿਰ ਭੱਜਣਾ ਨਹੀਂ ਪੈਂਦਾ। ਜੇ ਭੱਜੋਗੇ ਤਾਂ ਵੀ ਮਾਰ ਖਾਵਾਂਗੇ। ਜਿਨ੍ਹਾਂ ਨੂੰ ਐਂ ਲੱਗਦਾ ਵੀ ਘਰਾਂ 'ਚ ਬੈਠੇ ਕੁੰਡੇ ਲਾ ਕੇ ਬਚ ਜਾਂਗੇ, ਦਰਵਾਜ਼ੇ ਭੇੜ ਕੇ ਬਚ ਜਾਂਗੇ, ਤਾਂ ਖਤਮ ਉਹ ਵੀ ਹੋਣਗੇ। ਇਸ ਕਰਕੇ ਬੇਨਤੀ ਆ ਬਾਈ ਸਾਰਿਆਂ ਨੂੰ, ਪਿੰਡੋਂ ਪਿੰਡੋਂ ਹੀ ਬਾਰੀਆਂ ਬੰਨ ਕੇ ਗੁਰੂ ਘਰਾਂ 'ਚ ਅਰਦਾਸ ਕਰਾਇਆ ਕਰਕੇ 2 ਵਜੇ ਗੁਰੂ ਘਰ ਦੇ ਵਿੱਚ ਲਗਾਤਾਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਹ ਹੋਕੇ ਦਿੱਤੇ ਜਾਣ, ਲਾਮਬੰਦੀ ਕੀਤੀ ਜਾਵੇ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਹੈ ਜਿਹੜੀ ਉਹ ਦਿੱਲੀ ਵੱਲ ਚਾਲੇ ਪਾਵੇ। ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ, ਇਹ ਮੋਰਚਾ ਜਿੱਤਿਆ ਜਾਵੇ। ਦੇਖੋ ਕਿੱਡੀ ਦਰਿੰਦਗੀ ਦੀ ਗੱਲ ਹੈ, ਕਿੱਡੀ ਕਰੂਰਤਾ ਦੀ ਗੱਲ ਹੈ। ਜਿਵੇਂ ਤੁਹਾਨੂੰ ਮੈਂ ਸੁਣਾਈ ਹੈ ਪ੍ਰਿਤਪਾਲ ਨਾਲ ਕੀ ਹੋਇਆ। ਮੁੰਡਾ ਹਰਪਾਲਪੁਰੇ ਤੋਂ ਉਹਦੀ ਅੱਖ ਨਿਕਲੀ ਹੈ, ਮੁੰਡਾ ਪੁਸ਼ਪਿੰਦਰ ਤਾਊ ਆ, ਉਹਦੀ ਅੱਖ ਨਿਕਲੀ ਹੈ। ਕਿੰਨੇ ਹੀ ਬੰਦੇ ਜਿਹੜੇ ਲੱਤਾਂ ਬਾਹਾਂ ਤੋਂ ਆਰੀ ਹੋਏ ਨੇ। ਜੇ ਆਪਾਂ ਗੱਲ ਕਰਦੇ ਆ, ਆਪਾਂ ਕੀ ਕਰਨਾ ਚਾਹੁੰਦੇ ਆ? ਆਪਾਂ ਦਿੱਲੀ ਜਾਣਾ ਚਾਹੁੰਦੇ ਆ ਵੀ ਅਸੀਂ ਆਪਣੇ ਹੱਕਾਂ ਲਈ ਦਿੱਲੀ ਜਾਣਾ ਭਾਈ, ਅਸੀਂ ਸੰਘਰਸ਼ ਕਰਨ ਲਈ ਜਾਣਾ, ਪ੍ਰਦਰਸ਼ਨ ਕਰਨ ਲਈ ਜਾਣਾ, ਆਪਣਾ ਰੋਸ ਜਿਹੜਾ ਜ਼ਾਹਰ ਕਰਨ ਲਈ ਜਾਣਾ। ਸਾਨੂੰ ਰੋਕ ਕੇ ਗੋਲੀਆਂ ਮਾਰ ਰਹੇ ਆ, ਮਾਰ ਰਹੇ ਆ। ਤੁਹਾਡੇ ਯਾਦ ਹੋਣਾ 2019 ਦੇ ਵਿੱਚ ਅਭਿਨੰਦਨ ਨਾਂ ਦਾ ਇੱਕ ਪਾਇਲਟ ਸੀਗਾ ਜਹਾਜ਼ ਦਾ, ਉਹ ਪਾਕਿਸਤਾਨ ਵਾਲੇ ਪਾਸੇ ਜਹਾਜ਼ ਲੈ ਕੇ ਚਲਿਆ ਗਿਆ ਸੀ ਬੰਬਾਰੀ ਕਰਨ ਦੇ ਲਈ। ਉੱਥੇ ਜਹਾਜ਼ ਹਾਦਸਾ ਆ ਗਿਆ, ਜਹਾਜ਼ ਨੂੰ, ਉਹ ਜਹਾਜ਼ ਡਿੱਗ ਪਿਆ। ਉਹਨਾਂ ਲੋਕਾਂ ਨੇ ਫੜ ਲਿਆ ਉਹ ਪਾਇਲਟ, ਲੋਕਾਂ ਕੋਲੋਂ ਆਰਮੀ ਨੇ ਫੜ ਲਿਆ। ਆਰਮੀ ਨੇ ਉਹਨੇ ਥੱਪੜ ਤੱਕ ਨਹੀਂ ਮਾਰਿਆ ਪਾਕਿਸਤਾਨ ਦੀ ਆਰਮੀ ਨੇ ਭਾਰਤ ਦੇ ਪਾਇਲਟ ਅਭਿਨੰਦਨ ਨੂੰ। ਉਹਨੂੰ ਚਾਹ ਪਾਣੀ ਵੀ ਪਿਆਇਆ, ਉਹਦੇ ਕੱਪੜੇ ਵੀ ਬਦਲਾਏ ਤੇ ਸਹੀ ਸਲਾਮਤ ਪੰਜਾਬ ਜਿਹੜੀ ਭਾਰਤ ਦੀ ਹਕੂਮਤ ਉਹਦੇ ਹਵਾਲੇ ਕਰਤਾ ਸੀ ਪਾਕਿਸਤਾਨ ਦੀ ਹਕੂਮਤ ਨੇ। ਜੰਗਾਂ ਦੇ, ਯੁੱਧਾਂ ਦੇ, ਸੰਘਰਸ਼ਾਂ ਦੇ ਨਿਯਮ ਹੁੰਦੇ ਆ।
ਤੇ ਸਾਨੂੰ ਇੱਥੇ ਹੀ ਆ ਦਿੱਲੀ ਜਾਣ ਦੇ ਲਈ ਆਪਣੇ ਹੱਕਾਂ ਦੀ ਖਾਤਰ ਤੇ ਸਾਨੂੰ ਕੀ ਮਿਲ ਰਿਹਾ? ਗੋਲੀਆਂ, ਡਾਂਗਾਂ, ਬਛਾੜਾਂ, ਅੱਥਰੂ ਗੈਸ, ਮੁਕੱਦਮੇ ਤੇ ਜਲੀਲ ਕੀਤਾ ਜਾ ਰਿਹਾ। ਸੋ ਸਮਝੋ ਫਰਕ ਕਿੱਥੇ ਆ, ਮਾਨਸਿਕਤਾ ਕੀ ਕਹਿੰਦੀ ਹੈ ਅਗਲਿਆਂ ਦੀ। ਸੋ ਇਸ ਲਈ ਬਾਈ ਬੇਨਤੀ ਹੈ ਸਾਰਿਆਂ ਨੂੰ, ਜਿਵੇਂ ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਸੰਘਰਸ਼ ਲੰਮਾ ਜਾ ਸਕਦਾ ਹੈ, ਹਾਲੇ ਵੀ ਟਾਲ ਮਟੋਲ ਚ ਹੈ। ਇਹ ਗੱਲ ਹੋਰ ਧਿਆਨ ਰੱਖਿਓ, ਹੋ ਸਕਦਾ ਹੈ ਇਹ ਮੁਕੱਦਮਾ ਵੀ ਦਰਜ ਕਰ ਦੇਣਗੇ, ਮੁਕੱਦਮਾ ਦਰਜ ਵੀ ਹੋ ਜਾਊਗਾ। ਮੁਕੱਦਮਾ ਦਰਜ ਹੋਣ ਤੋਂ ਬਾਅਦ ਵੀ ਕਹਿਣਗੇ ਸਿੱਟ ਬਿਠਾ ਦਿੱਤੀ ਜੀ, ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ। ਜਾਂਚ ਦੇ ਵਿੱਚ ਕਹਿੰਦੇ ਕੁਛ ਮਿਲਿਆ ਨਹੀਂ ਜੀ। ਜਿਵੇਂ ਹਰਿਆਣਾ ਸਰਕਾਰ ਦਾ ਬਿਆਨ ਆਇਆ ਹੈ ਕਿ ਉਹ ਮੁੰਡੇ ਦੀ ਮੌਤ ਜਿਹੜੀ ਸ਼ੁਭਕਰਨ ਦੀ ਹੋਈ ਹੈ, ਸਾਡੇ ਵਾਲੇ ਪਾਸੇ ਹੋਈ ਹੈ। ਇਹਨਾਂ ਦਾ ਬਰਾਬਰ ਬਿਆਨ ਆਇਆ ਪੰਜਾਬ ਸਰਕਾਰ ਦਾ ਕਿ ਹਲੇ ਇਸ ਗੱਲ ਦੀ ਪੜਤਾਲ ਕਰ ਰਹੇ ਹਾਂ। ਕੱਲ ਨੂੰ ਪੜਤਾਲ 'ਚ ਕਹਿ ਦੇਣਗੇ ਕਿ ਠੀਕ ਹੈ ਜੀ, ਇਹਦਾ ਪੜਤਾਲ ਕੀਤੀ ਸੀ, ਉਹਦਾ ਹਰਿਆਣੇ 'ਚ ਵਗ ਗਿਆ ਸੀ ਟੱਪ ਕੇ, ਇਹ ਸਾਡੀ ਹੱਥ 'ਚ ਹੀ ਨਹੀਂ ਪੈਂਦਾ, ਇਹਦਾ ਹਰਿਆਣਾ ਸਰਕਾਰ ਕਰੂਗੀ ਜੋ ਕਰੂਗੀ। ਹੁਣ ਆਉਣ ਵਾਲੇ ਸਮੇਂ 'ਚ ਇਹ ਵੀ ਹੋਣਾ, ਇਹ ਵੀ ਖਿਆਲ ਰੱਖਿਓ। ਜਾਂ ਪੋਸਟਮਾਰਟਮ ਵਿੱਚ ਰਿਪੋਰਟ 'ਚ ਹੀ ਲੈ ਆਉਣਗੇ ਕਿ ਮੌਤ ਜੀ ਇਹ ਤਾਂ ਕੋਈ ਹੋਰ ਕਾਰਨਾਂ ਕਰਕੇ ਹੋਈ ਹੈ। ਸੋ ਨਿਕਲਣਾ ਭਰਾਵੋ ਕੱਖ ਨਹੀਂ, ਗੱਲ ਯਾਦ ਰੱਖਿਓ, ਚਾਹੇ ਮੁਕੱਦਮਾ ਦਰਜ ਹੋ ਵੀ ਜਾਵੇ, ਪਰ ਆਪਣੇ ਗੱਲ ਅੰਦਰ ਦਿਲਾਂ ਦੇ ਵਿੱਚ ਰੜ ਕੇ ਚੀਜ਼ ਰੱਖਣੀ ਹੈ ਤੇ ਸਵਾਲ ਘੇਰ ਕੇ ਪੁੱਛਣੇ ਹੈ। ਉਦੋਂ ਆਪਾਂ ਭੁੱਲ ਜਾਂਦੇ ਆ, ਉਦੋਂ ਆਪਾਂ ਚਾਹ ਪਿਆਉਣ 'ਚ, ਗਲਾਂ 'ਚ ਹਾਰ ਪਾਉਣ ਦੇ ਲਈ ਕੁਰਸੀਆਂ ਡਾਹੁੰਦੇ ਫਿਰਦੇ ਨੇ, ਦਰੀਆਂ ਵਿਛਾਉਂਦੇ ਫਿਰਦੇ ਨੇ, ਅੱਗੇ ਅੱਗੇ ਭੱਜੇ ਫਿਰਦੇ ਹੁੰਦੇ ਆ। ਉਹ ਕੰਮ ਨਾ ਕਰੋ, ਜੇ ਆਪਣੇ ਪੁੱਤ ਮਰਵਾਉਣੇ ਆ ਫਿਰ ਕਰੀਏ, ਤੁਹਾਡੀ ਮਰਜ਼ੀ ਆ ਬਾਈ। ਸੋ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।